ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਟਾਈਮ ਢਾਈ ਵੱਜ ਗਏ ਆ ਤੇ ਆਪਾਂ ਅਸੀਂ ਆਈਆਂ ਸੀ ਅੱਜ ਗੱਡੀ ਧਵਾਉਣ ਵਾਸਤੇ। ਤੇ ਮੈਨੂੰ ਕੀ ਪਤਾ ਸੀ, ਮੈਂ ਕਿਹਾ ਜਿਵੇਂ ਇੰਡੀਆ 'ਚ ਧੋਂਦੇ ਉਵੇਂ ਹੀ ਧੋਂਦੇ ਹੋਣਗੇ, ਵੀ ਸਾਰਾ ਸਮਾਨ ਆਪਾਂ ਵਿੱਚੋਂ ਕੱਢ ਕੇ ਆਪਾਂ ਵੀ ਬਾਹਰ ਨਿਕਲਾਂਗੇ। ਤਨਵਿੰਦਰ ਕਹਿੰਦੀ ਆਪਾਂ ਤਾਂ ਵਿੱਚ ਹੀ ਬੈਠੇ ਰਹਿਣਾ, ਉਹਨਾਂ ਨੇ ਉੱਤੇ ਉੱਤੇ ਪਾਣੀ ਮਾਰ ਦੇਣਾ। ਮੈਂ ਕਿਹਾ ਚੱਲ ਆਹ ਬੜੀ ਗੱਡੀ ਧੋਤੀ ਜਾਣੀ ਹੈ ਨਾ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਕਿੱਦਾਂ ਧੋਂਦੇ ਆ ਗੱਡੀ। ਆਪਣੀ ਵਾਰੀ ਹਜੇ ਤੀਜੇ ਨੰਬਰ ਤੇ ਆਉਣੀ ਹੈ ਤੇ ਫਿਰ ਆਪਾਂ ਵੀਡੀਓ ਬਣਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ ਵੀ ਕਿੱਦਾਂ ਕਾਰ ਵਾਸ਼ ਕਰਦੇ ਆ। ਠੀਕ ਹੈ ਜੀ, ਵੀਡੀਓ ਦੇ ਨਾਲ ਬਣੇ ਰਹੋ। ਲਓ ਜੀ, ਦੇਖੋ ਕਾਰ ਵਾਸ਼ ਹੁੰਦੀ। ਉਹ ਉੱਪਰ ਹੈਗੀ ਆ ਮਸ਼ੀਨ ਜੀ, ਆਹ ਤੁਹਾਨੂੰ ਦਿਖ ਰਹੀ ਹੋਊਗੀ, ਉਹ ਪਿੱਛੇ ਆ ਗਈ ਹੈ ਹੁਣ ਜਮਾਂ। ਗੱਡੀ ਜਿੱਥੇ ਸਟਾਪ ਲਿਖਿਆ ਆ ਗਿਆ, ਸਟਾਪ ਸਾਈਨ ਤੇ ਖੜ ਗਈ ਹੈ। ਹੁਣ ਉਹਨੇ ਪਹਿਲਾਂ ਗਾਂਹ ਪਿਛਾਂਹ ਹੋ ਕੇ ਮਸ਼ੀਨ ਨੇ ਪਾਣੀ ਛਿੜਕਿਆ ਉੱਤੇ, ਗੱਡੀ ਨੂੰ ਜਾਣੀ ਗਿੱਲੀ ਜੀ ਕਰ ਲਿਆ। ਹੁਣ ਉਹ ਬੁਰਸ਼ ਜੇ ਆ ਗਏ, ਉਹ ਵੱਜੂਗੀ ਆਪੇ, ਵੇਖੋ ਦੇਖੋ ਵੱਜ ਰਹੇ ਆ। ਹੁਣ ਵੇਖ ਲਾ ਬੰਦਿਆਂ ਨੂੰ ਹੱਥ ਹਿਲਾਉਣ ਦੀ ਲੋੜ ਨਹੀਂ, ਮਗਰ ਤੱਕ ਆਊਗੀ ਹੁਣ। ਸਰਫ ਮਾਰ ਦਿੰਦੇ ਹੈ ਨਾ ਇਹਦੇ ਨਾਲ ਹੀ।
ਹੂੰ।
ਚਲੋ ਜੀ, ਜਮਾਂ ਨੰਬਰ ਪਲੇਟ ਤੱਕ, ਥੱਲੇ ਤੱਕ ਸਾਰੀ ਗੱਡੀ ਸਾਫ਼ ਕਰਤੀ ਆ। ਹੁਣ ਫੇਰ ਪਾਣੀ ਮਾਰ ਕੇ ਉੱਪਰ, ਪਾਣੀ ਦੇ ਫੁਹਾਰੇ ਜਿਹੇ ਚੱਲ ਪਏ, ਪਾਣੀ ਮਾਰ ਕੇ।
ਚਲੋ ਜੀ, ਧੋਤੀ ਗਈ।
When star falls into the sky and summer was alive, going to the end of time, I can see the deadline. Eyes were perfectly. Is it really the end? Just like a stranger, so far away from me. You said you're running for me, but I managed for story. Baby, don't be sorry for me, 'cause that's just a perfect story. You said you're running for me, but I managed for story. Baby, don't be sorry for me, 'cause that's just a perfect story.
ਅੱਛਾ, ਪਾਣੀ ਆ ਗਿਆ ਨਾਲ ਸਾਫ਼ ਹੈ ਨਾ। ਲਓ ਜੀ, ਕਰਤੇ ਸ਼ੀਸ਼ੇ ਸਾਫ਼। ਮੂਹਰਲੇ ਸ਼ੀਸ਼ੇ ਤੇ ਨਹੀਂ ਹਜੇ ਪਾਣੀ ਆਇਆ। ਆ ਕੀ ਪਤਾ
ਫੇਰ ਸਾਫ਼ ਹੋ ਰਹੀ ਆ।
ਸਰਫ ਪਾਤੀ ਹੈ ਨਾ।
ਚਲੋ ਜੀ, ਹੁਣ ਆ ਗਿਆ ਡਰਾਈਵ ਦਾ ਸਾਈਨ ਤੇ ਹੁਣ ਉਹ ਸੁਕਾਓ, ਉਹ ਚੱਲ ਪਿਆ ਉੱਪਰ, ਉਹ ਦੇਖੋ ਆ ਚੱਲ ਸ਼ੀਸ਼ਾ ਨਾ ਤੋੜ ਦੇਵੇ। ਲੈ ਹੌਲੀ ਹੌਲੀ ਸੁੱਕ ਲੈਣ ਦੇ। ਆ ਸਾਈਡ ਵਾਲੇ ਸ਼ੀਸ਼ੇ ਤੂੰ ਛੇਤੀ ਤੋੜ ਲਈ ਗਾਂਹ। ਚਲੋ ਜੀ, ਗੱਡੀ ਧੋਤੀ ਗਈ। ਲੋ ਜੀ, ਗੱਡੀ ਧਵਾ ਕੇ ਆ ਕੇ ਨਾ ਪੈ ਗਏ ਸੀ ਬਾਹਰ, ਗਰਮੀ ਬਹੁਤ ਜ਼ਿਆਦਾ। ਅੱਜ ਸਤਾਈ ਟੈਂਪਰੇਚਰ ਸੀਗਾ, ਇੰਨਾ ਕੁ ਜ਼ਿਆਦਾ ਸੇਕ ਸੀ ਨਾ, ਬਹੁਤ ਜ਼ਿਆਦਾ ਗਰਮੈਸ਼ ਸੀਗੀ ਬਾਹਰ। ਆ ਕੇ ਪਈ ਇੱਥੇ, ਆ ਗੱਦੇ ਤੇ ਪਈ ਸੀ ਇੱਥੇ, ਬੈੱਡ ਤੇ ਸਿਮਰਨ ਪੈ ਗਈ, ਮੈਂ ਆ ਗੱਦੇ ਤੇ ਪੈ ਗਈ ਥੱਲੇ। ਤੇ ਉਹ ਸਾਹਮਣੇ ਨਾ ਤਾਂ ਤੱਕ ਸੀਗੀ, ਉਹ ਜਿੱਥੇ ਤੱਕ ਦਰਵਾਜ਼ੇ ਦਾ ਉੱਪਰਲਾ ਹਿੱਸਾ ਦਿਖਦਾ ਉੱਥੇ ਤੱਕ ਸੀਗੀ ਆ ਸਮਾਨ ਰੱਖਣ ਵਾਲੀ ਅਲਮਾਰੀ ਜੀ, ਇਦਾਂ ਕਲੋਜ਼ਟ ਜਿਹਨੂੰ ਆਪਾਂ ਕਹਿ ਦਿੰਨੇ ਆ, ਉਹ ਸੀਗੀ ਆ ਰੱਖਣੇ ਜਿਹੇ ਵਿੱਚ ਬਣੇ ਹੋਏ ਪਾਈਪਾਂ ਨਾਲ ਹੀ। ਆਹ ਪਾਈਪਾਂ ਇਹਦੀਆਂ ਹੋ ਗਈਆਂ ਸੀਗੀਆਂ ਕਮਜ਼ੋਰ, ਵਿੰਗੀਆਂ ਜਿਹੀਆਂ ਹੋ ਗਈਆਂ ਸੀਗੀਆਂ, ਤੇ ਮੈਂ ਇੱਥੇ ਗੱਦੇ ਤੇ ਪਈ ਸੀਗੀ, ਇੱਕਦਮ ਹੀ ਉੱਤੇ ਸਾਰੀ ਆ ਕੇ ਡਿੱਗ ਗਈ। ਫਿਰ ਅਸੀਂ ਉੱਪਰੋਂ ਉੱਪਰੋਂ ਲਾਤੀ ਆ ਤਾਂ ਤੋਂ ਉਹ ਪਾਈਪਾਂ ਸਾਰੀਆਂ ਲਾਹ ਕੇ ਉਹ ਥੱਲੇ ਰੱਖਤੀਆਂ, ਸਾਂਭਤੀਆਂ ਉਹਦੇ ਥੱਲੇ, ਤੇ ਉੱਪਰ ਜਿਹੜਾ ਕਵਰ ਜਿਹਾ ਸੀਗਾ ਝੁੱਲ ਜਿਹਾ ਉਹ ਵੀ ਲਾਤਾ। ਤੇ ਆ ਬਸ ਦੋ ਕੁ ਰੱਖਣੇ ਰੱਖ ਲਏ। ਫਿਰ ਮੈਂ ਕਿਹਾ ਸਮਾਨ ਇੰਨੇ ਕੁ ਚ ਟਿਕ ਜੂਗਾ। ਤੇ ਗੱਡੀ ਧਵਾ ਕੇ ਆ ਕੇ ਆਪਾਂ ਤੁਹਾਨੂੰ ਦਿਖਾਉਂਦੇ ਆ। ਬਾਹਰ ਤਾਂ ਜੀ ਨਹੀਂ ਕਰਦਾ ਨਿਕਲਣ ਨੂੰ। ਖਾ ਲਈ ਰੋਟੀ ਤੇ ਆਪਾਂ ਬਣਾਈ, ਕੱਲ ਭੜਥਾ ਬਣਾਇਆ ਸੀਗਾ, ਕੱਲ ਫਿਰ ਕੈਂਸਲ ਹੋ ਗਿਆ ਆ ਦਾਲ ਬਣਾਉਣ ਦਾ ਪ੍ਰੋਗਰਾਮ, ਅੱਜ ਬਣਾਈ ਦਾਲ ਪੀਲੀ ਦਾਲ ਬਣਾਈ। ਬਾਹਰ ਮੈਂ ਦਿਖਾਉਂਦੀ ਆ ਤੁਹਾਨੂੰ, ਨਾਲੇ ਟਾਈਮ ਕਾਫੀ ਹੋਇਆ ਪਿਆ, ਫੇਰ ਵੀ ਧੁੱਪ ਬਹੁਤ ਆ। ਤੌਲਗਾ ਲਾ ਕੇ ਲਿਆਉਣਾ ਹੈ ਨਾ, ਬਾਹਰ ਪਾਇਆ ਵਾ, ਧੁੱਪ ਬਹੁਤ ਜ਼ਿਆਦਾ ਤੇਜ਼ ਆ। ਤੇ ਮੈਂ ਤਾਂ ਪੈ ਗਈ ਸੀਗੀ ਬਿੰਦਕ। ਗਰਮੀ, ਮੈਂ ਆਖਿਆ ਧਰਮਿੰਦਰ ਸਤਾਈ, ਕਹਿੰਦੀ ਸਤਾਈ ਡਿਗਰੀ ਹੋਇਆ ਪਿਆ ਮੰਮੀ ਅੱਜ ਟੈਂਪਰੇਚਰ। ਮੈਂ ਆਖਿਆ ਵੀ ਇੱਥੇ ਸੂਰਜ, ਮੈਂ ਹੱਸਣ ਲੱਗੀ, ਮੈਂ ਕਿਹਾ ਇੰਨਾ ਸੇਕ ਮਾਰਦਾ ਵੀ ਆਪਣੇ ਸਤਾਈ ਸਤਾਈ ਅਠਾਈ ਤੇ ਇੰਡੀਆ 'ਚ ਵੀ ਜਿੱਦਾਂ ਹੁੰਦਾ ਫੱਗਣ ਜੇ ਦਾ ਮਹੀਨਾ ਹੁੰਦਾ, ਇਦਾਂ ਹੀ ਹੁੰਦਾ ਨਾ ਵੀ ਮਿੱਠੀ ਮਿੱਠੀ ਜੀ ਠੰਡ ਹੁੰਦੀ ਹੈ। ਤੇ ਮੈਂ ਕਿਹਾ ਇੱਥੇ ਤਾਂ ਮੈਨੂੰ ਐਂ ਲੱਗਦਾ ਵੀ ਜਿਵੇਂ ਸੂਰਜ ਨੇੜੇ ਹੁੰਦਾ ਹੈ ਨਾ ਧਰਤੀ ਦੇ। ਕਹਿੰਦੀ ਹਾਂ ਮੰਮੀ, ਸੂਰਜ ਨੇੜੇ ਤਾਂ ਕਰਕੇ ਇੰਨਾ ਸੇਕ ਆ। ਸਤਾਈ ਡਿਗਰੀ ਸੀਗਾ, ਇੰਨੀ ਕੁ ਗਰਮੀ ਸੀ ਨਾ ਬਹੁਤ ਜ਼ਿਆਦਾ। ਆਪਣੇ ਜਿਹੜੀ ਗਰਮੀ ਆਪਾਂ ਨੂੰ ਉਹ ਨਹੀਂ ਮਹਿਸੂਸ ਹੁੰਦੀ ਇੰਨੀ, ਇੱਥੇ ਬਾਹਲੀ ਤੇਜ਼ ਧੁੱਪ ਸੀਗੀ ਬਹੁਤ ਜ਼ਿਆਦਾ। ਗੱਡੀ ਦੇ ਵਿੱਚ ਬੈਠੇ ਨੂੰ ਵੀ ਸ਼ੀਸ਼ਿਆਂ ਵਿੱਚ ਦੀ ਸੇਕ ਮਾਰਦਾ ਸੀਗਾ ਬਹੁਤ ਜ਼ਿਆਦਾ। ਤੇ ਕਾਰ ਧਵਾ ਕੇ ਲੈ ਕੇ ਆਂਦੀ ਅੱਜ। ਤੇ ਅੱਜ ਸੀਗਾ ਕੈਨੇਡਾ ਡੇ ਸੀ। ਜਿੰਨੀਆਂ ਗੱਡੀਆਂ, ਸਾਰੀਆਂ ਗੱਡੀਆਂ ਦੇ ਉੱਤੇ ਕੈਨੇਡਾ ਦੇ ਝੰਡੇ ਲੱਗੇ ਹੋਏ ਸੀਗੇ ਸਾਰਿਆਂ ਦੇ ਘਰਾਂ ਦੇ, ਜਿੱਦਾਂ ਆਪਣੇ ਨਹੀਂ ਜਿਵੇਂ ਵੋਟ ਵੋਟਾਂ ਵੇਲੇ ਲੱਗੇ ਹੁੰਦੇ ਝੰਡੇ ਘਰਾਂ ਤੇ ਹੈ ਨਾ, ਵੀ ਘਰਾਂ ਦੇ ਮੂਹਰੇ ਦਰਵਾਜ਼ਿਆਂ ਦੇ ਗੇਟਾਂ ਦੇ, ਉਵੇਂ ਸਾਰਿਆਂ ਦੇ ਕੈਨੇਡਾ ਦੇ ਝੰਡੇ ਲੱਗੇ ਹੋਏ ਸੀਗੇ। ਤੇ ਝੰਡਿਆਂ ਵਰਗੀਆਂ ਹੀ ਰੈੱਡ ਤੇ ਵਾਈਟ ਕਲਰ ਦੀਆਂ ਸਾਰਿਆਂ ਦੇ ਡਰੈਸਾਂ ਪਾਈਆਂ ਹੋਈਆਂ ਸੀਗੀਆਂ, ਏਦਾਂ ਸੀਗਾ ਸਾਰਿਆਂ ਦੇ। ਤੇ ਚਲੋ ਜੀ, ਕਾਫੀ ਟਾਈਮ ਹੋ ਗਿਆ, ਸਿਮਰਨ ਨੇ ਜਾਣਾ ਕੰਮ ਤੇ, ਤੇ ਮੈਂ ਹੁਣ ਬੈਠੀ ਸੀਗੀ। ਇੰਡੀਆ ਲਾਉਂਦੇ ਆ ਫੋਨ ਤੇ ਕਰਦੇ ਆ ਆਪਾਂ ਵੀਡੀਓ the and ਇੱਥੇ ਹੀ। ਕੱਲ ਮਿਲਦੇ ਆ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ। ਤੇ ਜੇ ਚੈਨਲ ਤੇ ਪਹਿਲੀ ਵਾਰ ਹੁੰਨੇ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਤੇ ਜੇ ਵਧੀਆ ਲੱਗਦੀ ਹੁੰਦੀ ਆ ਵੀਡੀਓ ਕਮੈਂਟ ਜ਼ਰੂਰ ਕਰਿਆ ਕਰੋ, ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰ ਦਿਆ ਕਰੋ। ਬਹੁਤ ਬਹੁਤ ਧੰਨਵਾਦ ਹੋਊਗਾ ਤੁਹਾਡਾ ਸਪੋਰਟ ਕਰਨ 'ਚ। ਤੇ ਚਲੋ ਜੀ, ਕੱਲ ਮਿਲਦੇ ਆਂ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ। ਖੁਸ਼ ਰਹੋ, ਆਬਾਦ ਰਹੋ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਬਾਏ।